ਸਾਲ ਦੀ ਆਪਣੀ ਇਕੱਲੀ ਮੱਛੀ ਦੀ ਕਿੰਨੀ ਆਮਦਨ ਚਲੀ ਜਾਂਦੀ ਹੈ ਜੀ?
ਇਹ 20 ਕੁ ਲੱਖ ਦੇ ਲਗਭਗ ਚੱਲੀ ਜਾਂਦੀ ਹੈ ਖਰਚਾ ਕੱਢ ਕੇ।
ਠੀਕ ਹੈ ਜੀ।
ਮੇਰੇ ਕੋਲੇ ਤਿੰਨ ਕੁ ਲੇਬਰ ਦੇ ਬੰਦੇ ਹੈਗੇ, ਜਿਨ੍ਹਾਂ ਨੂੰ ਮੈਂ ਰੁਜ਼ਗਾਰ ਦਿੱਤਾ ਹੋਇਆ ਹੈਗਾ।
ਹਾਂਜੀ। ਠੀਕ ਹੈ ਜੀ।
ਤੇ ਦੋ ਮੇਰੇ ਲੜਕੇ ਨੇਗੇ ਨਾਲ।
ਠੀਕ ਹੈ ਜੀ।
ਉਹ ਵੀ ਮੇਰੇ ਨਾਲ ਹੱਥ ਵਟਾਉਂਦੇ ਨੇਗੇ, ਕੰਮ ਕਰਦੇ ਹੈਗੇ।
ਠੀਕ ਹੈ ਜੀ। ਤੇ ਜੇ ਅੱਜ ਦੇ ਦੌਰ ਦੇ ਵਿੱਚ ਜਿਵੇਂ ਦੇਖਿਆ ਜਾਵੇ ਵੀ ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਜਾਂ ਸੂਰ ਦਾ ਜਾਂ ਮੰਨ ਕੇ ਚੱਲੋ ਬੱਕਰੀਆਂ ਦਾ, ਉਹ ਵੀ ਕਿੰਨੇ ਕੁ ਜਾਨਵਰਾਂ ਤੋਂ ਸ਼ੁਰੂ ਕਰ ਸਕਦਾ ਜੀ?
ਉਹ ਜਿਵੇਂ ਸੂਰਾਂ ਦਾ 10 ਜਾਨਵਰਾਂ ਤੋਂ ਸ਼ੁਰੂ ਕਰ ਲਏ ਛੋਟੇ ਪੱਧਰ ਤੋਂ।
ਠੀਕ ਹੈ ਜੀ।
ਤੇ ਉਹ ਮਤਲਬ ਵੀ ਕਰੇ ਉਹ ਮੱਛੀ ਦੇ ਨਾਲ ਆ।
ਮੱਛੀ ਦੇ ਨਾਲ।
ਹਾਂ। ਉਹ ਤਾਂ ਫਾਇਦਾ ਹੈਗਾ, ਮਤਲਬ ਜੇ ਮੱਛੀ ਦੇ ਨਾਲ ਆਪਾਂ ਸੂਰਾਂ ਨੂੰ ਕਰਾਂਗੇ।
ਠੀਕ ਹੈ। ਠੀਕ ਹੈ ਜੀ।
ਤੇ ਜਿਹੜੀਆਂ ਹੁਣ ਮੁਰਗੀਆਂ ਹੀ ਆ, ਉਹ ਬੱਕਰੀਆਂ ਦੇ ਨਾਲ ਸੰਬੰਧਿਤ ਨਹੀਂ ਹੈ।
ਠੀਕ ਹੈ, ਠੀਕ ਹੈ। ਮਤਲਬ ਵੀ ਇਹ ਉਹਨਾਂ ਦੇ ਨਾਲ ਦੋਨਾਂ ਨੂੰ ਰਲ ਕੇ ਚੱਲਣ ਦਾ ਇਹ ਫਾਇਦਾ ਹੈ ਵੀ ਇੱਕ ਚੀਜ਼ ਹੈ ਜੋ ਉਹਨਾਂ ਦੀ ਵੇਸਟੇਜ ਨਾਲ ਮੁਫਤ ਫ੍ਰੀ ਪਲੀ ਜਾਂਦੀ ਹੈ ਜੀ, ਖਰਚਾ ਨਹੀਂ ਪੈਂਦਾ।
ਹਾਂ, ਰਲ ਕੇ ਚੱਲਣ। ਉਹ ਦੂਜੇ ਉਹ free ਪਲੀ
ਵੀ ਇੱਕ ਦਾ ਖਰਚਾ ਨਿਕਲੀ ਜਾਂਦਾ ਤੇ ਇੱਕ ਦੇ ਵਿੱਚੋਂ ਆਮਦਨ ਹੋਈ ਜਾਂਦੀ ਹੈ ਇੱਕ ਨਾਲ।
ਹਾਂ।
ਠੀਕ ਹੈ ਜੀ। ਤੇ ਹੋਰ ਆਪਣੇ ਦਰਸ਼ਕਾਂ ਨੂੰ ਆਪਾਂ ਕੋਈ